ਤਾਂ ਜ਼ਿਲ੍ਹਾ ਲੁਧਿਆਣਾ ਤੋਂ ਜਿੰਨਾ ਵੀ ਇਲੈਕਟ੍ਰੋਨਿਕ ਅਤੇ ਵੱਖ-ਵੱਖ ਅਖਬਾਰਾਂ ਤੋਂ ਆਇਆ ਪ੍ਰਿੰਟ ਮੀਡੀਆ, ਉਹਨਾਂ ਨੂੰ ਰਾਇਲ ਐਨਫੀਲਡ ਜਰਖੜ ਖੇਡਾਂ ਜਿਹੜੀਆਂ 7, 8, 9 ਫਰਵਰੀ ਨੂੰ ਹੋ ਰਹੀਆਂ ਨੇ, ਸਾਰੇ ਪ੍ਰਬੰਧਕਾਂ ਵੱਲੋਂ ਮੈਂ ਜੀ ਆਇਆਂ ਆਖਦਾ ਹਾਂ। ਅਤੇ ਜਰਖੜ ਖੇਡਾਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੇਰੇ ਨਾਲ ਖੱਬੇ ਹੱਥ ਸਾਡੇ ਪ੍ਰਧਾਨ ਸਾਹਿਬ ਐਡਵੋਕੇਟ ਹਰਕਮਲ ਸਿੰਘ ਜੀ, ਇੱਧਰ ਸਾਡੇ ਜਿਹੜੇ ਖੇਡਾਂ ਦਾ ਸਪੋਂਸਰਸ਼ਿਪ ਦੇ ਵਿੱਚ ਮੇਨ ਰੋਲ ਨਿਭਾਉਣਾ ਦਲਜੀਤ ਨਾਰੰਗ ਜੀ, ਸਰਪੰਚ ਸੰਦੀਪ ਸਿੰਘ, ਤਜਿੰਦਰ ਸਿੰਘ ਜਰਖੜ, ਮਨਜਿੰਦਰ ਸਿੰਘ ਯਾਲੀ ਅਤੇ ਸਾਡੇ ਸਾਬਕਾ ਸਰਪੰਚ ਦਪਿੰਦਰ ਸਿੰਘ ਅਤੇ ਰੋਬਨ ਸਿੱਧੂ ਅਤੇ ਏਵਨ ਸਾਈਕਲ ਤੋਂ ਰਵੀ ਜੀ ਸਾਡੇ ਜਿਹੜੇ ਅੱਜ ਦੇ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਨੇ। ਅਤੇ ਜਰਖੜ ਖੇਡਾਂ 7, 8, 9 ਫਰਵਰੀ ਨੂੰ ਹੋ ਰਹੀਆਂ ਹਨ ਔਰ ਪੰਜਾਬ ਦੇ ਵਿੱਚ ਇੱਕੋ ਖੇਡਾਂ ਨੇ ਜਰਖੜ ਖੇਡਾਂ, ਜਿਨ੍ਹਾਂ ਦੇ ਵਿੱਚ ਜਿਹੜੀਆਂ ਓਲੰਪਿਕ ਪੱਧਰ ਦੀਆਂ ਖੇਡਾਂ ਨੇ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਔਰ ਨਾਲ ਅਸੀਂ ਮੁੰਡਿਆਂ ਦੇ ਨਾਲ ਕੁੜੀਆਂ ਦੀ ਵੀ ਜਿਹੜੀ ਪਾਰਟੀਸਪੇਸ਼ਨ ਹੈਗੀ ਆ, ਭਾਗ ਲੈ ਰਹੀਆਂ ਨੇ, ਅਤੇ ਉਹਨਾਂ ਨੂੰ ਵੀ ਅਸੀਂ ਮੇਨ ਮੁੱਖ ਰੱਖਦੇ ਹੈਗੇ ਹਾਂ। ਇਸ ਵਾਰ ਜਰਖੜ ਖੇਡਾਂ ਦੇ ਵਿੱਚ ਹਾਕੀ ਦੇ ਤਿੰਨ ਵਰਗ ਹੋ ਰਹੇ ਨੇ: ਹਾਕੀ ਮੁੰਡੇ, ਹਾਕੀ ਲੜਕੀਆਂ ਔਰ ਹਾਕੀ ਅੰਡਰ 15 ਆਪਣਾ ਸਬ ਜੂਨੀਅਰ। ਇਸ ਤਰ੍ਹਾਂ ਫੁੱਟਬਾਲ ਵਿੱਚ ਮੁੰਡੇ ਅਤੇ ਕੁੜੀਆਂ ਦੇ ਮੁਕਾਬਲੇ ਹੋ ਰਹੇ ਆ। ਕਬੱਡੀ ਇੱਕ ਪਿੰਡ ਓਪਨ ਦੇ ਵਿੱਚ ਨੈਬ ਸਿੰਘ ਗਰੇਵਾਲ ਕਬੱਡੀ ਕੱਪ ਜਿਹੜਾ ਹੋ ਰਿਹਾ, ਉਹਦੇ ਵਿੱਚ ਸਾਡੀਆਂ ਪ੍ਰਮੁੱਖ 20 ਟੀਮਾਂ ਹਿੱਸਾ ਲੈਣਗੀਆਂ। ਅਤੇ ਇਸ ਤੋਂ ਇਲਾਵਾ ਵਾਲੀਬਾਲ, ਅਤੇ ਵਾਲੀਬਾਲ ਦੇ ਵਿੱਚ ਅਹਿਮ 20-22 ਟੀਮਾਂ ਹਿੱਸਾ ਲੈਣਗੀਆਂ। ਅਤੇ ਜਿੱਥੇ ਸੀਨੀਅਰ ਖੇਡ ਮੁਕਾਬਲੇ ਹੋਣਗੇ, ਉਹਨਾਂ ਦੇ ਨਾਲ ਨਾਲ ਬੱਚਿਆਂ ਦਾ ਵੀ ਖਿਆਲ ਰੱਖਿਆ ਗਿਆ। ਪ੍ਰਾਇਮਰੀ ਸਕੂਲ ਦੇ ਬੱਚਿਆਂ ਦੀ ਕਬੱਡੀ ਹੋਵੇਗੀ ਔਰ ਪ੍ਰਾਇਮਰੀ ਸਕੂਲ ਦੇ ਬੱਚਿਆਂ ਦਾ ਟਗ ਆਫ ਵਾਰ ਹੋਏਗਾ। ਅਤੇ ਸਭ ਤੋਂ ਜਿਹੜੀ ਅਹਿਮ ਗੱਲ ਆ, ਜਿਹੜਾ ਜਰਖੜ ਖੇਡਾਂ ਦਾ ਉਦਘਾਟਨੀ ਸਮਾਰੋਹ ਆ, ਉਹ ਇੱਕ ਲਾਈਕ ਟੂ ਜਿਵੇਂ ਆਪਣੇ ਨੈਸ਼ਨਲ ਗੇਮਜ਼ ਹੁੰਦੀਆਂ ਨੇ ਜਾਂ ਕੌਮੀ ਖੇਡਾਂ ਹੁੰਦੀਆਂ ਨੇ, ਉਹਨਾਂ ਦੀ ਤਰਜ਼ 'ਤੇ ਹੁੰਦਾ। ਵੱਖ ਵੱਖ ਟੀਮਾਂ ਦਾ ਅਸੀਂ ਮਾਰਚ ਪਾਸਟ ਕਰਾਉਂਦੇ ਹਾਂ। ਫਿਰ ਜਿਹੜੇ ਸਕੂਲਾਂ ਦੇ ਬੱਚੇ ਨੇ ਉਹ ਵੱਖ ਵੱਖ ਗੀਤਾਂ 'ਤੇ ਕੋਰੀਓਗ੍ਰਾਫੀ, ਇਸ ਤੋਂ ਇਲਾਵਾ ਗਿੱਧਾ, ਭੰਗੜਾ, ਇੱਕ ਬੜਾ ਵਧੀਆ ਐਂਟਰਟੇਨਮੈਂਟ ਹੁੰਦਾ। ਅਤੇ ਆਖਰੀ ਦਿਨ ਜਿਹੜੇ ਲੋਕ ਗਾਇਕ ਨੇ ਉਹਨਾਂ ਦਾ ਖੁੱਲ੍ਹਾ ਅਖਾੜਾ ਲੱਗਦਾ ਵਾ। ਨਾਮੀ ਗਾਇਕ ਇਸ ਵਾਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਜੈਜੀ ਵੀ, ਗਿੱਲ ਹਰਦੀਪ ਔਰ ਨਿਰਮਲ ਸਿੱਧੂ ਜਿਹੜੇ ਇੰਗਲੈਂਡ ਤੋਂ ਨੇ, ਅਤੇ ਹਰਫ ਚੀਮਾ, ਅਤੇ ਨਾਲ ਹੀ ਉਹਦੇ ਵਿੱਚ ਵੀ ਜਿਹੜੇ ਉੱਭਰਦੇ ਗਾਇਕ ਨੇ, ਤੇਜਵੰਤ ਕਿੱਟੂ, ਉਹਨਾਂ ਦੀ ਜਿਹੜੀ ਮਿਊਜ਼ਿਕ ਅਕੈਡਮੀ ਆ, ਉਹਦੇ ਉੱਭਰਦੇ ਗਾਇਕ ਸਾਰੇ ਉਹ ਪਾਰਟੀਸਪੇਟ ਕਰਨਗੇ। ਅਤੇ ਜਿੱਥੇ ਮਤਲਬ ਖੇਡਾਂ ਦਾ ਤਿੰਨੇ ਦਿਨ ਮਜ਼ਬਾ ਲੱਗੇਗਾ, ਉੱਥੇ ਪਬਲਿਕ ਦਾ ਮਨੋਰੰਜਨ ਵੀ ਠੀਕ ਹੋਵੇਗਾ। ਔਰ ਫਾਈਨਲ ਦੇ ਉੱਤੇ ਅਸੀਂ ਹਰ ਵਾਰੀ ਜਿਹੜੀਆਂ ਵੱਖ-ਵੱਖ ਫੀਲਡ, ਖਾਸ ਕਰਕੇ ਐਜੂਕੇਸ਼ਨ ਜਾਂ ਸਪੋਰਟਸ ਦੇ ਵਿੱਚ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ, ਉਹਨਾਂ ਨੂੰ ਅਸੀਂ ਜਿਹੜੀਆਂ ਪਰਸਨੈਲਿਟੀਜ਼ ਨੇ ਉਹਨਾਂ ਨੂੰ ਓਨਰ ਕਰਦੇ ਹਾਂ। ਇਸ ਵਾਰ ਜਿਹੜੇ ਸਾਡੇ ਜ਼ਿਲ੍ਹਾ ਲੁਧਿਆਣਾ ਦੇ ਮੈਡਮ ਪ੍ਰਾਇਮਰੀ ਦੇ DO ਨੇ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ, ਅਸੀਂ ਉਹਨਾਂ ਨੂੰ ਇੱਕ ਸਾਡਾ ਪੰਜਾਬ ਦੀਆਂ ਧੀਆਂ ਦਾ ਮਾਣ ਅਵਾਰਡ ਹੁੰਦਾ, ਉਹ ਦੇ ਕੇ ਸਨਮਾਨਿਤ ਕਰਾਂਗੇ। ਔਰ ਸਾਡੇ ਲੋਕ ਗਾਇਕ ਜਸਵੰਤ ਸੰਧੀਲਾ, ਜਿਨ੍ਹਾਂ ਨੇ 5 ਸਾਲ ਸਾਫ਼ ਸੁਥਰੀ ਗਾਇਕੀ ਆਪਣਾ ਗਾਈ ਆ, ਉਹਨਾਂ ਨੂੰ ਅਸੀਂ ਪੰਜਾਬ ਦਾ ਮਾਣ ਸੱਭਿਆਚਾਰਕ ਅਵਾਰਡ ਦੇਵਾਂਗੇ। ਇੱਕ ਅਸੀਂ ਹਰ ਸਾਲ ਜਿਹੜਾ ਕੋਈ ਚੰਗਾ ਪੱਤਰਕਾਰ ਆਪਦੀਆਂ ਸਮਾਜ ਪ੍ਰਤੀ ਸੇਵਾਵਾਂ ਦਿੰਦਾ ਅਤੇ ਉਹਨੂੰ ਅਸੀਂ ਓਨਰ ਕਰਦੇ ਹਾਂ। ਇਸ ਵਾਰ ਆਪਣਾ ਮੁੰਡਾ ਕੀ ਨਾਮ ਹਾਂ, ਸਵਰਨ ਟਹਿਣਾ, ਉਹਦਾ ਚੱਜ ਦਾ ਵਿਚਾਰ ਬੜਾ ਵਧੀਆ ਉਹ ਜੋੜੀ ਦਾ, ਅਤੇ ਉਹਨਾਂ ਨੂੰ ਅਸੀਂ ਓਨਰ ਕਰ ਰਹੇ ਹਾਂ।
ਸਵਰਨ ਸਿੰਘ।
ਅਤੇ ਨਵਦੀਪ ਗਿੱਲ ਜਿਹੜੇ ਸਾਡੇ ਖੇਡ ਲੇਖਕ ਨੇ, ਉਹਨਾਂ ਨੂੰ ਅਸੀਂ ਅਮਰਜੀਤ ਗਰੇਵਾਲ ਖੇਡ ਪ੍ਰਮੋਟਰ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ, ਕਿਉਂਕਿ ਉਹਨਾਂ ਨੇ ਜਿੱਥੇ 7-8 ਕਿਤਾਬਾਂ ਸਾਨੂੰ ਖੇਡਾਂ 'ਤੇ ਦਿੱਤੀਆਂ ਨੇ, ਉੱਥੇ ਉਹਨਾਂ ਨੇ ਸਭ ਤੋਂ ਜਿਹੜੀ ਅਹਿਮ ਗੱਲ ਕੀਤੀ ਆ ਵੀ ਇੰਡੀਆ ਪਾਕਿਸਤਾਨ ਦੇ ਜਿਹੜੇ ਪਲੇਅਰਜ਼ ਨੇ ਅਤੇ ਉਹਨਾਂ ਬਾਰੇ ਇੱਕ ਸਾਂਝੀ ਬੁੱਕ ਲਿਖੀ ਆ, ਜਿਹਦੇ ਵਿੱਚ ਮੈਂ ਕਿਹਾ 20 ਪਲੇਅਰ ਇੰਡੀਆ ਦੇ ਨੇ, 20 ਆਪਣੇ ਪਾਕਿਸਤਾਨ ਦੇ ਨੇ। ਅਤੇ ਉਹ ਮੁੰਡਾ ਜਿੱਦਾਂ ਕਿਸੇ ਕਿਸੇ ਟਾਈਮ ਅਸੀਂ ਖੇਡਾਂ ਪ੍ਰਤੀ ਪੂਰਾ ਡੈਡੀਕੇਸ਼ਨ ਨਾਲ ਲਿਖਦੇ ਸੀਗੇ, ਅੱਜ ਉਹ ਮੁੰਡੇ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈਗੀ ਆ। ਅਤੇ ਨਵਦੀਪ ਗਿੱਲ ਤੋਂ ਬਾਅਦ ਕਬੱਡੀ ਪਲੇਅਰ ਤਾਰਾ ਸਿੰਘ ਘਣਗਸ, ਜਿਹੜੇ ਆਪਦੇ ਟਾਈਮ ਦੇ ਬੜੇ ਨਾਮੀ ਪਲੇਅਰ ਸੀਗੇ, ਜਿਹੜੇ ਲਾਈਕ ਟੂ ਬਲਵਿੰਦਰ ਫਿੱਡਾ, ਦੇਵੀ ਦਿਆਲ ਉਹਨਾਂ ਦੇ ਵਕਤ ਦੇ ਪਲੇਅਰ ਸੀਗੇ, ਉਹਨਾਂ ਨੂੰ ਅਸੀਂ ਸਵਰਗੀ ਕੋਚ ਦੇਵੀ ਦਿਆਲ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ। ਇੱਕ ਸਾਡਾ hockey Olympian Surjit Singh Randhawa award ਹੁੰਦਾ, ਉਹ ਅਸੀਂ ਓਲੰਪੀਅਨ ਬਲਵਿੰਦਰ ਸਿੰਘ ਜੋ ਅੰਮ੍ਰਿਤਸਰ ਤੋਂ ਨੇ, 88 ਓਲੰਪਿਕ ਖੇਡੇ ਨੇ, ਉਹਨਾਂ ਨੂੰ ਅਸੀਂ ਉਸ ਅਵਾਰਡ ਦੇ ਨਾਲ ਓਨਰ ਕਰਨ ਜਾ ਰਹੇ ਹਾਂ। ਅਤੇ ਸਭ ਤੋਂ ਜਿਹੜੀ ਮੈਨੂੰ ਦੁੱਖ ਦੀ ਵੀ ਗੱਲ ਲੱਗਦੀ ਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਖੇਡਾਂ ਨੇ ਉਹ ਹੁਣ ਬੰਦ ਹੋ ਗਈਆਂ ਨੇ, ਕਿਉਂਕਿ ਆਮ ਤੌਰ 'ਤੇ ਕਬੱਡੀ ਕੱਪਾਂ ਦਾ ਰਿਵਾਜ਼ ਪੈ ਗਿਆ। ਖੇਡਾਂ 94 ਪਿੰਡਾਂ 'ਚ ਹੁੰਦੀਆਂ ਨੇ। ਖੇਡਾਂ ਅਸੀਂ ਕਹਿ ਸਕਦੇ ਹਾਂ ਵੀ ਸਰਾਭੇ ਪਿੰਡ 'ਚ ਹੁੰਦੀਆਂ ਨੇ ਜਾਂ ਹਕੀਮਪੁਰ ਪਿੰਡ 'ਚ ਹੁੰਦੀਆਂ ਨੇ, ਗਿਣਤੀ ਦੇ 4 ਜਾਂ 5 ਪਿੰਡ ਨੇ ਹੈਗੇ। ਅਤੇ ਜਰਖੜ ਖੇਡਾਂ ਨੂੰ ਇਹ ਮਾਣ ਆ ਵੀ ਅਸੀਂ ਇਹਨਾਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਵੈਟਰਨ ਪੱਧਰ ਤੱਕ ਸਾਰੀਆਂ ਮੁਕਾਬਲੇ ਕਰਵਾ ਰਹੇ ਹਾਂ। ਔਰ ਇਹਨਾਂ ਦੇ ਨਾਲ ਨਾਲ ਅਸੀਂ ਮਈ ਮਹੀਨੇ ਦੇ ਵਿੱਚ ਇੱਕ ਲਗਾਤਾਰ ਮਹੀਨਾ ਹਾਕੀ ਲੀਗ ਵੀ ਕਰਵਾਉਂਦੇ ਹਾਂ ਓਲੰਪੀਅਨ ਪ੍ਰਿੰਸੀਪਲ ਹਾਕੀ ਫੈਸਟੀਵਲ ਦੇ ਰੂਪ ਦੇ ਵਿੱਚ। ਅਤੇ ਮੇਰੀ ਬੇਨਤੀ ਇਹ ਆ ਮੀਡੀਆ ਨੂੰ ਵੀ ਔਰ ਸਾਰੇ ਪਿੰਡਾਂ ਵਾਲਿਆਂ ਨੂੰ ਵੀ, ਮੀਡੀਆ ਨੂੰ ਵੱਧ ਤੋਂ ਵੱਧ ਜਿਹੜੀਆਂ ਇੱਦਾਂ ਦੀਆਂ ਗੇਮਾਂ ਜਿਨ੍ਹਾਂ ਨੇ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਨਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਉਹਨਾਂ ਨੂੰ ਕਵਰ ਕਰਨਾ ਚਾਹੀਦਾ। ਔਰ ਪਿੰਡਾਂ ਵਾਲਿਆਂ ਨੂੰ ਉਹ ਗੇਮਾਂ ਕਰਾਉਣੀਆਂ ਚਾਹੀਦੀਆਂ ਜਿਨ੍ਹਾਂ ਦੇ ਕਰਾਉਣ ਨਾਲ ਪੰਜਾਬ ਦੀ ਪਹਿਚਾਣ ਪੂਰੀ ਦੁਨੀਆ ਦੇ ਵਿੱਚ ਜਾਂਦੀ ਹੈ। ਕਿਉਂਕਿ ਜਦੋਂ ਸਾਡਾ ਓਲੰਪਿਕ ਖੇਡਾਂ 'ਚ ਮੈਡਲ ਆਉਂਦਾ ਅਤੇ ਫਿਰ ਸਾਨੂੰ ਬੜਾ ਚਾਅ ਚੜ੍ਹਦਾ, ਸਾਡੀ ਪਹਿਚਾਣ ਵਰਲਡ ਲੈਵਲ 'ਤੇ ਬਣਦੀ ਆ।
ਅਤੇ ਜਿਹੜਾ ਹੇਠਲੇ ਲੈਵਲ 'ਤੇ ਜਦੋਂ ਅਸੀਂ ਗੇਮਾਂ ਖੇਡਦੇ ਹਾਂ ਤਾਂ ਅਸੀਂ ਪੰਜਾਬ ਤੱਕ ਹੀ ਸੀਮਿਤ ਰਹਿ ਜਾਂਦੇ ਹਾਂ। ਅਤੇ ਇਸ ਕਰਕੇ ਵੀ ਆਪਾਂ ਉਹ ਰਲ ਮਿਲ ਕੇ ਸਾਰਿਆਂ ਨੇ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀਆਂ ਖੇਡਾਂ ਨੂੰ ਬਚਾਉਣਾ, ਵੀ ਜਰਖੜ ਵਰਗੀਆਂ ਖੇਡਾਂ ਕਰਾਈਏ, ਕਿਉਂਕਿ ਜਰਖੜ ਸਟੇਡੀਅਮ ਇੱਕ ਇੱਦਾਂ ਦਾ ਨਿਵੇਕਲਾ ਸਟੇਡੀਅਮ ਆ ਜਿਹੜਾ ਆਪਣੇ ਫਰੈਂਡਲੀ ਸਰਕਲ ਤੋਂ, ਆਪਣੇ ਕਮਿਊਨਿਟੀ ਐਫਰਟ ਤੋਂ, ਦੋਸਤਾਂ ਮਿੱਤਰਾਂ ਦੇ ਸਹਿਯੋਗ ਦੇ ਨਾਲ ਬਣਿਆ। 7 ਕਰੋੜ ਰੁਪਈਆ ਸਟੇਡੀਅਮ 'ਤੇ ਲੱਗਿਆ। ਉਹਦੇ ਵਿੱਚ ਐਸਟਰੋ ਟਰਫ, ਫਲੱਡ ਲਾਈਟਸ ਔਰ 8 ਕੋਰਟ ਨੇ, field hockey, volleyball, basketball, handball, kabaddi, wrestling। ਇਸ ਤੋਂ ਇਲਾਵਾ ਗਰਾਊਂਡ ਦੇ ਵਿੱਚ ਐਥਲੈਟਿਕ, ਸਾਈਕਲਿੰਗ, ਇੰਨੀਆਂ ਗੇਮਾਂ ਇੱਕੋ ਟਾਈਮ ਹੁੰਦੀਆਂ ਨੇ। ਮੈਨੂੰ ਨਹੀਂ ਲੱਗਦਾ ਦੁਨੀਆ ਦੇ ਵਿੱਚ ਕੋਈ ਇੱਦਾਂ ਦਾ ਸਟੇਡੀਅਮ ਹੋਊਗਾ ਜਿੱਥੇ ਇੱਕੋ ਟਾਈਮ 8-9 ਗੇਮਾਂ ਆਪਣੀਆਂ ਹੋ ਸਕਣ। ਫਿਰ ਜਿੰਨੇ ਸਾਡੇ ਪਾਸਟ ਹੀਰੋ ਨੇ, ਉਹਨਾਂ ਸਾਰਿਆਂ ਦੇ ਉੱਤੇ ਸਟੈਚੂ ਲੱਗੇ ਨੇ। ਮੈਂ ਪੂਰੀ ਦੁਨੀਆ ਘੁੰਮਿਆ, ਵਰਲਡ ਦੇ ਵਿੱਚ ਨਹੀਂ ਉੱਦਾਂ ਦੇ ਕਿਸੇ ਸਟੇਡੀਅਮ ਸਟੈਚੂ ਲੱਗੇ। 7 ਸਟੈਚੂ ਲੱਗੇ ਨੇ। ਹਾਕੀ ਦੇ ਜਾਦੂਗਰ ਦਾ ਖਿਤਾਬ ਜਿੱਤਣ ਵਾਲੇ ਧਿਆਨ ਚੰਦ ਦਾ ਸਟੈਚੂ ਲੱਗਿਆ। ਹਾਕੀ ਦੇ ਐਥਲੈਟਿਕ ਦੇ ਫਲਾਈਂਗ ਸਿੱਖ ਦਾ ਖਿਤਾਬ ਜਿੱਤਣ ਵਾਲੇ ਮਿਲਖਾ ਸਿੰਘ ਦਾ ਸਟੈਚੂ ਲੱਗਿਆ। ਫਿਰ ਸਾਡੇ ਕੋਲੇ 4 ਟਾਈਮ ਓਲੰਪੀਅਨ ਸਰਦਾਰ ਊਧਮ ਸਿੰਘ ਸੰਸਾਰਪੁਰ ਤੋਂ ਨੇ ਜਿਹੜੇ, ਉਹਨਾਂ ਦਾ ਸਟੈਚੂ ਲੱਗਿਆ। ਔਰ ਕਬੱਡੀ ਪਲੇਅਰ ਆਪਣੇ ਮਾਣਕ ਜੋਧਾ ਦਾ ਸਟੈਚੂ ਲੱਗਿਆ। King of penalty corner Prithipal Surjit Singh ਦੇ ਸਟੈਚੂ ਲੱਗੇ ਨੇ। ਔਰ ਪਹਿਲਾ ਇਹ ਸਟੇਡੀਅਮ ਆ ਜਿੱਥੇ ਕਿਸੇ ਖੇਡ ਪ੍ਰਮੋਟਰ ਦਾ ਜਾਂ ਦੋਸਤ ਮਿੱਤਰ ਦਾ ਸਟੈਚੂ ਲੱਗਿਆ, ਅਮਰਜੀਤ ਸਿੰਘ ਗਰੇਵਾਲ, ਜਿਨ੍ਹਾਂ ਨੇ ਪਹਿਲੀ ਵਾਰ, ਅੱਜ ਤੁਸੀਂ ਕਿੰਨੇ ਚੈਨਲ ਲਈ ਖੜ੍ਹੇ ਹੋ, ਕਿੰਨੇ ਕੈਮਰੇ ਨੇ, ਜਿਨ੍ਹਾਂ ਨੇ ਪਹਿਲੀ ਵਾਰ ਰੂਰਲ ਸਪੋਰਟਸ ਨੂੰ ਇਲੈਕਟ੍ਰੋਨਿਕ ਮੀਡੀਆ 'ਤੇ ਲਿਆਂਦਾ। ਅਤੇ ਉਹਨਾਂ ਨੇ ਜਦੋਂ ਕਿਲ੍ਹਾ ਰਾਏਪੁਰ ਖੇਡਾਂ ਪਹਿਲੀ ਵਾਰ ਦਿਖਾਈਆਂ, ਫਿਰ ਗੁੱਜਰਵਾਲ ਦੀਆਂ ਖੇਡਾਂ ਦਿਖਾਈਆਂ, ਅਮਰਜੀਤ ਸਿੰਘ ਗਰੇਵਾਲ, ਅਤੇ ਉਹਨਾਂ ਦਾ ਵੀ ਅਸੀਂ ਸਟੈਚੂ ਲਾਇਆ ਹੋਇਆ। ਅਤੇ ਬਾਕੀ ਮੇਰੀ ਬੇਨਤੀ ਹੈ ਤੁਹਾਨੂੰ ਵੀ ਤੁਸੀਂ ਸਾਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕਵਰੇਜ ਦਿਓਗੇ ਜੇ, ਤਾਂ ਇਹਦੇ ਨਾਲ ਸਾਡਾ ਵੀ ਇੱਕ ਹੌਸਲਾ ਵਧੂ, ਖਿਡਾਰੀਆਂ ਦੀ ਵੀ ਹੌਸਲਾ ਅਫਜ਼ਾਈ ਹੋਊਗੀ ਔਰ ਖਿਡਾਰੀਆਂ ਦੀ ਜਿਹੜੀ ਜਾਣ ਪਹਿਚਾਣ ਆ ਜਾਂ ਖਿਡਾਰੀਆਂ ਦਾ ਟੈਲੈਂਟ ਆ, ਉਹ ਦੁਨੀਆ 'ਚ ਫੈਲੇਗਾ। ਇੰਨੀ ਕੁ ਬੇਨਤੀ ਹੈ ਮੇਰੀ, ਪ੍ਰਵਾਨ ਕਰਿਓ।
ਕਿਤਨੇ ਕਿਹੜੀਆਂ ਟੀਮਾਂ ਆ ਰਹੀਆਂ, ਕਿਹੜੇ ਕਿਹੜੇ ਪੰਜਾਬ ਤੋਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਆ ਰਹੀਆਂ ਟੀਮਾਂ?
ਹਾਂਜੀ, ਮੈਂ ਜੀ ਐਡਵੋਕੇਟ ਹਰਕਮਲ ਸਿੰਘ, ਪ੍ਰਧਾਨ Mata Sahib Kaur sports and charitable trust. ਸੋ ਸਾਡੇ ਟਰਸਟ ਵੱਲੋਂ 37ਵਾਂ ਜਿਹੜੀਆਂ ਮਾਡਰਨ ਪੇਂਡੂ ਮਿਨੀ ਓਲੰਪਿਕਸ ਦਾ ਦਰਜਾ ਮਿਲਿਆ ਪੰਜਾਬ ਦੇ ਵਿੱਚ। ਉਹ ਇਸ ਕਰਕੇ ਮਿਲਿਆ ਜੀ ਕਿਉਂਕਿ ਇੱਥੇ ਇਕੁਅਲ ਪਾਰਟੀਸਪੇਸ਼ਨ ਹੈ ਲੜਕੇ ਅਤੇ ਲੜਕੀਆਂ ਦੀ। ਬਹੁਤੇ ਟੂਰਨਾਮੈਂਟਾਂ 'ਚ ਤੁਸੀਂ ਨਹੀਂ ਦੇਖਿਆ ਹੋਊਗਾ ਵੀ ਲੜਕੀਆਂ ਨੂੰ ਕੋਈ ਮੌਕਾ ਨਹੀਂ ਮਿਲਦਾ ਅੱਗੇ ਆਉਣ ਦਾ। ਧੀਆਂ ਸਾਡੀਆਂ ਬੱਚੀਆਂ ਉਹ ਇਸ ਚੀਜ਼ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ। ਸੋ ਸਾਡੇ ਟਰਸਟ ਦੀ ਬੜੀ ਐਫਰਟ ਹੈ। ਸੋ ਇਹਦੇ ਵਿੱਚ ਅਸੀਂ ਹਾਕੀ ਜਿਵੇਂ ਜੂਨੀਅਰ ਸੀਨੀਅਰ ਵਰਗ ਹੋ ਗਏ, ਉਸ ਤੋਂ ਇਲਾਵਾ ਫੁੱਟਬਾਲ ਅਸੀਂ ਪਹਿਲੀ ਵਾਰ ਇੰਟਰੋਡਿਊਸ ਕਰ ਰਹੇ ਹਾਂ ਕਾਫੀ ਸਮੇਂ ਬਾਅਦ। ਇਹਦੇ ਵਿੱਚ ਵੀ ਸੀਨੀਅਰ ਲੜਕੀਆਂ ਅਤੇ ਜੂਨੀਅਰ ਦੋਨੋਂ ਵਿੰਗ ਹੋਣਗੇ ਅਤੇ ਲੜਕੇ ਅਤੇ ਲੜਕੀਆਂ ਦੀ ਬਰਾਬਰ ਦੋਨੋਂ ਜਿਹੜੇ ਹੈਗੇ ਅਲੱਗ-ਅਲੱਗ ਈਵੈਂਟ ਕਰਾਏ ਜਾਣਗੇ। ਇਸ ਤੋਂ ਇਲਾਵਾ ਵਾਲੀਬਾਲ ਅਤੇ ਕਬੱਡੀ ਦਾ ਨਾਇਬ ਸਿੰਘ ਗਰੇਵਾਲ ਯੋਧਾ ਕੱਪ ਜਿਹੜਾ ਉਹ ਅਲੱਗ ਤੋਂ ਕਰਵਾਇਆ ਜਾਵੇਗਾ। ਅਤੇ ਤਿੰਨੋਂ ਦਿਨ ਹੀ ਬੜੇ ਸਾਡੇ ਜਿਹੜੇ ਵੀ ਪੁਲਿਸ ਅਫਸਰ ਸਾਹਿਬਾਨ, ਰਾਜਨੀਤਿਕ ਲੀਡਰ ਸਾਹਿਬਾਨ, ਉਹ ਸਾਰੇ ਉੱਥੇ ਸਾਡਾ ਹੌਸਲਾ ਅਫਜ਼ਾਈ ਲਈ ਪਹੁੰਚਦੇ ਨੇ।
ਅਤੇ ਗੁਰਦੁਆਰਾ ਸਾਹਿਬ ਵੱਲੋਂ, ਨਗਰ ਨਿਵਾਸੀਆਂ ਵੱਲੋਂ ਪੂਰਾ ਸਹਿਯੋਗ ਹੈ ਜੀ ਅਤੇ ਤਿੰਨੇ ਦਿਨ ਗੁਰੂ ਕਾ ਲੰਗਰ ਵੀ ਉੱਥੇ ਅਟੁੱਟ ਵਰਤਦਾ ਹੈ। ਸੋ ਇਹ ਜਿਹੜੀ ਐਫਰਟ ਹੈ, ਇਹ ਸਾਰੇ ਨਗਰ ਨਿਵਾਸੀਆਂ ਦੀ, ਸਾਰੇ ਇਲਾਕੇ ਨਿਵਾਸੀਆਂ ਦੀ ਮਿਲ ਕੇ ਜੁਆਇੰਟ ਐਫਰਟ ਹੈ ਜੀ।
ਜਿਹੜੀ ਟੀਮਾਂ ਨੇ, ਕਿੱਥੋਂ ਕਿੱਥੋਂ ਜਿਹੜੀਆਂ ਟੀਮਾਂ ਜਿਹੜੀਆਂ?
ਇਹਦੇ 'ਚ ਆਲ ਓਵਰ ਇੰਡੀਆ ਤੋਂ ਪਾਰਟੀਸਪੇਸ਼ਨ ਹੁੰਦੀ ਹੈ ਜੀ। ਹਾਕੀ ਦੇ ਵਿੱਚ ਸੀਨੀਅਰ ਟੀਮਾਂ ਆਲ ਓਵਰ ਇੰਡੀਆ ਤੋਂ ਪਾਰਟੀਸਪੇਟ ਕਰਦੀਆਂ ਨੇ, ਜਿਵੇਂ ਏਅਰ ਫੋਰਸ ਹੋ ਗਈ, ਸਾਡੀ ਰੇਲਵੇਜ਼ ਦੀਆਂ ਟੀਮਾਂ ਹੋ ਗਈਆਂ ਹੋਰ, ਅਤੇ ਕਬੱਡੀ ਦੇ ਵਿੱਚ ਆਲ ਓਵਰ ਪੰਜਾਬ ਤੋਂ ਜਿਹੜੀਆਂ ਨਾਮੀ ਟੀਮਾਂ ਨੇ ਉਹ ਹਿੱਸਾ ਲੈਣਗੀਆਂ।
ਖੁੱਡੀਆਂ ਸਾਹਿਬ ਤੇ ਅਮਰ ਅਰੋੜਾ, ਖੁੱਡੀਆਂ ਸਾਹਿਬ ਤੇ ਅਮਰ ਅਰੋੜਾ।
ਹਾਂਜੀ। ਹਾਂ, ਅਤੇ ਇਹ ਸਾਡੇ ਮਾਨਯੋਗ ਪੰਜਾਬ ਦੇ ਮਿਨਿਸਟਰ ਅਮਨ ਅਰੋੜਾ ਜੀ, ਜਿਹੜੇ ਕਿ ਹੁਣ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ, ਉਹ ਉਚੇਚੇ ਤੌਰ 'ਤੇ ਪਹੁੰਚਣਗੇ ਅਤੇ ਖੁੱਡੀਆਂ ਸਾਹਿਬ, ਉਹ ਪਿਛਲੇ ਕਈ ਟੂਰਨਾਮੈਂਟ ਤੋਂ ਸਾਡਾ ਸਾਥ ਦਿੰਦੇ ਆ ਰਹੇ ਨੇ, ਉਹ ਵੀ ਉਚੇਚੇ ਤੌਰ 'ਤੇ ਇਨਾਮਾਂ ਦੀ ਵੰਡ ਕਰਨ ਲਈ ਪਹੁੰਚਣਗੇ।
ਕਈ ਪਿੰਡਾਂ 'ਚ ਜਿਹੜੀ ਖੇਡ ਹੈਗੀ ਆ ਗਾਇਬ ਵੀ ਹੋ ਗਈ ਹੈ। ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਖਤਮ ਹੁੰਦੀ ਜਾ ਰਹੀਆਂ ਗੇਮਾਂ।
ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ ਖੇਡਾਂ, ਉਹਨਾਂ ਨੂੰ ਬਾਰੇ ਲੋਕਾਂ ਨੂੰ ਕੀ ਕਹਿਣਾ?
ਜਰਖੜ ਦੀ ਜਿਹੜੀ ਆ ਉਹ ਕਾਫੀ ਰੀਤ ਟਲਦੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਤੁਹਾਡੇ ਵੱਲੋਂ ਵੀ ਦੇਣਾ ਚਾਹੁੰਦੇ ਲੋਕਾਂ ਨੂੰ?
ਦੇਖੋ ਜੀ, ਇਹਦੇ 'ਚ ਆਪਾਂ ਸੋਸ਼ਲ ਆ ਜੀ, ਸਾਰੇ ਸਮਾਜ ਨੂੰ ਇਹ ਆਪਾਂ ਇਕੱਲਾ ਸਰਕਾਰ 'ਤੇ ਨਾ ਛੱਡੀਏ, ਇਹ ਆਪਾਂ ਨੂੰ ਹੀ ਐਫਰਟ ਕਰਨੀ ਪੈਣੀ ਹੈ ਰਲ ਮਿਲ ਕੇ, ਤਾਂ ਜੋ ਆਪਾਂ ਆਪਣੇ ਪਿੰਡਾਂ 'ਚ ਬੱਚਿਆਂ ਨੂੰ ਇਸ ਪਾਸੇ ਰੁਝਾਨ ਜਿਹੜਾ ਲਾ ਸਕੀਏ। ਹੁਣ ਤੁਸੀਂ ਦੇਖਿਆ ਬਹੁਤਾ ਰੁਝਾਨ ਅੱਜ ਕੱਲ੍ਹ ਕੈਨੇਡਾ ਜਾਣ ਦਾ ਜੀ, ਹਰ ਬੱਚੇ ਨੂੰ ਇਹੀ ਹੈ ਅਸੀਂ ਆਈਲੈਟਸ ਕਰਕੇ ਆਪਦੇ ਆਪ ਦਾ ਜੀਵਨ ਸੈੱਟ ਕਰਨ ਲਈ ਬਾਹਰ ਚਲੇ ਜਾਈਏ। ਜੇ ਯੰਗਸਟਰ ਹੀ ਨਹੀਂ ਇੱਥੇ ਹੋਊਗਾ ਤਾਂ ਪੰਜਾਬ ਦਾ ਤਾਂ ਵੈਸੇ ਕੋਈ ਫਿਊਚਰ ਹੈ ਨਹੀਂ ਜੀ। ਸੋ ਉਸ ਫਿਊਚਰ ਨੂੰ ਵੀ ਧਿਆਨ 'ਚ ਰੱਖਦੇ ਹੋਏ ਅਤੇ ਬੱਚਿਆਂ ਦੀ ਸਿਹਤ ਲਈ ਅਤੇ ਡਰੱਗਸ ਤੋਂ ਦੂਰ ਕਰਨ ਲਈ, ਸੋ ਇਹ ਸਾਂਝੀ ਜਿਹੜੀ ਐਫਰਟ ਆ ਸਾਡੇ ਟਰਸਟ ਵੱਲੋਂ ਕੀਤੀ ਜਾਂਦੀ ਹੈ। 37 ਸਾਲ ਹੋ ਚੁੱਕੇ ਨੇ, ਸੋ ਇਸ ਵਾਰ 37ਵਾਂ ਜਿਹੜਾ ਮਾਡਰਨ ਪੇਂਡੂ ਓਲੰਪਿਕਸ ਨੇ ਉਹ ਹੋਣ ਜਾ ਰਹੀਆਂ ਨੇ।